स्वागत ਹੋਏਗਾ ਔਰ ਕੀ ਰੋਡ ਮੈਪਟ ਡੈਕਾਗਾ ਤੁਹਾਡਾ ਬਹੁਤ ਵਧੀਆ ਸਵਾਗਤ ਰਾਹੁਲ ਗਾਂਧੀ ਜੀ ਦਾ ਸਾਡਾ ਕਾਂਗਰਸੀ ਵਰਕਰ ਔਰ ਆਮ ਲੋਕ ਜਿਹੜੇ ਆ ਉਹ ਕਰਨਗੇ ਕਿਉਂਕਿ ਜਿਹੜੀ ਲੰਬੀ ਯਾਤਰਾ ਤੋਂ ਬਾਅਦ ਰਾਹੁਲ ਗਾਂਧੀ ਜੀ ਨੇ ਦੇਸ਼ ਦੇ ਵਿੱਚ ਜਿਹੜੀ ਸਥਿਤੀ ਪੈਦਾ ਹੋਈ ਸੀ ਉਹਦੇ ਵਾਸਤੇ ਜਿਸ ਤਰੀਕੇ ਨਾਲ ਲੋਕਾਂ ਨੂੰ ਲਾਮਬੰਦ ਕੀਤਾ ਔਰ ਜਿਹੜੀ ਲੜਾਈ ਉਹਨਾਂ ਲੜੀ ਹੈ ਜ਼ਮੀਨ ਤੋਂ ਉੱਤਰ ਕੇ ਉਹਦੇ ਵਾਸਤੇ ਲੋਕ ਉਹਨਾਂ ਦੀ ਹੌਸਲਾ ਵਜਾਈ ਕਰਨ ਵੀ ਆਉਣਗੇ ਕਿਉਂਕਿ ਜਦੋਂ ਲੋਕ ਇਕੱਠੇ ਹੁੰਦੇ ਨੇ ਤੇ ਲੀਡਰ ਫਿਰ ਉਹਦੇ ਚ ਉਹਦੀ ਲੀਡਰ ਦੀ ਵੀ ਹੌਸਲਾ ਵਜਾਈ ਹੁੰਦੀ ਹੈ ਕੀ ਟਾਈਮਿੰਗ ਰਹੇਗੀ ਜੀ ਉਹਨਾਂ ਦੀ ਆਉਂਦੇ ਹੋ ਕੀ ਰੋਡ ਮੈਪ ਤੇ 5 ਵਜੇ ਉਹ ਪਹੁੰਚਣਗੇ ਔਰ ਰੋਡ ਮੈਪ ਤੇ ਜਿੱਥੇ ਕ 에어ਪੋਰਟ ਰੋਡ ਤਿਆਰ ਪ੍ਰਤਾਪ ਜਿਹੜੇ ਐਕਸਐਮਐਲਏ ਸਾਡੇ ਉਹਨਾਂ ਦੇ ਘਰ ਦੇ ਬਿਲਕੁਲ ਨਾਲ ਜਿਹੜਾ ਇਹਦਾ ਵੈਨਿਊ ਹੈ ਜੀ ਜੀ ਔਰ ਕਿਸ ਤਰ੍ਹਾਂ ਦਾ ਉਤਸ਼ਾਹ ਨਜ਼ਰ ਆ ਰਿਹਾ ਕਿਉਂਕਿ ਰਾਹੁਲ ਗਾਂਧੀ ਜਦੋਂ ਵੀ ਪੰਜਾਬ ਆਉਂਦੇ ਨੇ ਅਲੱਗ ਹੀ ਉਤਸ਼ਾਹ ਨਜ਼ਰ ਆਦਾ ਵਰਕਰਾਂ ਦੇ ਵਿੱਚ ਲੀਡਰਸ ਦੇ ਵਿੱਚ ਕਿਸ ਤਰ੍ਹਾਂ ਦਾ ਉਤਸ਼ਾਹ ਨਜ਼ਰ ਆ ਰਿਹਾ ਜੀ ਬਹੁਤ ਵਧੀਆ ਬਹੁਤ ਵਧੀਆ ਮਤਲਬ ਹਰ ਚੀਜ਼ ਜਿਹੜੀ ਹੈ ਬਿਲਕੁਲ ਪੁੱਗਤਾ ਹੈ ਔਰ ਲੋਕ ਜਿਹੜੇ ਨੇ ਖੁਸ਼ ਨੇ ਔਰ ਲੋਕ ਚਾਹੁੰਦੇ ਨੇ ਜਿਹੜੀ ਜੋ ਹਾਲਾਤ ਦੇ ਦੇਸ਼ ਚ ਹੋਏ ਨੇ ਜਿਸ ਸਰਕਾਰ ਨੇ ਕੀਤੇ ਨੇ ਉਹਨੂੰ ਬਦਲਣਾ ਚਾਹੁੰਦੇ ਨੇ ਜਿਹੜੇ ਸਵਿਧਾਨ ਨੂੰ ਖਤਮ ਕਰਨਾ ਚਾਹੁੰਦੇ ਜਿਨ੍ਹਾਂ ਨੇ ਸਵਿਧਾਨ ਦੀਆਂ ਤਾਕਤਾਂ ਖਤਮ ਕੀਤੀਆਂ ਜਿਨ੍ਹਾਂ ਦੇ ਵਿੱਚ ਉਹਨਾਂ ਨੇ ਸਰਕਾਰਾਂ ਤੋੜੀਆਂ ਨੇ ਔਰ ਅਧਿਕਾਰ ਖੋਏ ਨੇ ਔਰ ਮਨੀਪੁਰ ਵਰਗੇ ਘਟਨਾਵਾਂ ਹੋਈਆਂ ਨੇ ਹਾਥ ਵਰਗੇ ਘਟਨਾਵਾਂ ਹੋਈਆਂ ਨੇ ਔਰ ਜਿਹੜੀ ਲਖੀਂਪੁਰ ਖੀਰੀ ਵਰਗੇ ਬੱਚਿਆਂ ਤੇ ਤੇ ਮੰਤਰੀ ਦੇ ਬੇਟੇ ਨੂੰ ਚੜ੍ਹਾ ਦਿੱਤੀ ਗਈ ਸੀਗੀ ਜੀਵ ਚੜ੍ਹਾ ਦਿੱਤੀ ਗਈ ਸੀ ਜਖਮ ਨੇ ਮੰਨਦੇ ਤੇ 700 ਕਿਸਾਨਾਂ ਦਾ ਜਿਹੜਾ ਜਖਮ ਹੈ ਉਹ ਮੰਨਦੇ ਉੱਤੇ ਆ ਸੋ ਇਹ ਸਾਰੇ ਮੁੱਦੇ ਜਿਹੜੇ ਨੇ ਇਹਦੇ ਵਾਸਤੇ ਲੋਕ ਐਸੇ ਵੇਲੇ ਮਨ ਬਣਾ ਕੇ ਬੈਠੇ ਨੇ ਇਥੇ ਤਾਂ ਕਿ ਟਰੇਡਰ ਜਿਹੜੀ ਇੰਡਸਟਰੀ ਜੁਨੀਅਨ ਹੈ ਉਹ ਵੀ ਸਾਰੇ ਮਤਲਬ ਬਣਾ ਕੇ ਬੈਠੀ ਆਪਣਾ ਮਨ ਕਿ ਅਸੀਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਵੀ ਇਹਨੂੰ ਸਰਕਾਰ ਨੂੰ ਲਾਬੇਗਾ ਹੁਣ ਇਨਕਮ ਟੈਕਸ ਬਹੁਤ ਵੱਡਾ ਟੈਰਰ ਹੈ ਜੀਐਸਟੀ ਦੇ ਬਹੁਤ ਵੱਡਾ ਮੁੱਦਾ ਹੈ ਕਿ ਜੀਐਸਟੀ ਦੇ ਲੋਕਾਂ ਨੂੰ ਸਜ਼ਾ ਦਿੱਤੀਆਂ ਜਾ ਰਹੀਆਂ ਨੇ ਔਰ ਜਿਹੜਾ ਵਪਾਰੀ ਸੀ ਜਿਹੜਾ ਲੋਕਾਂ ਲਈ ਰੋਜੀ ਰੋਟੀ ਬਣਾਉਂਦਾ ਸੀ ਅਜ ਉਹਨੂੰ ਇਹਨਾਂ ਨੇ ਮਤਲਬ ਠੱਗ ਚੋਰ ਜਿਹੜਾ ਆ ਉਹ ਔਰ ਇਹਦੇ ਵਾਸਤੇ ਉਹ ਸਾਰੇ ਤਿਆਰ ਨੇ ਹੁਣ ਜਿਵੇਂ ਸੀਨੀਅਰ ਸਿਟੀਜ਼ਨ ਆ ਅੱਗੇ ਟ੍ਰੇਨਾਂ ਦੇ ਵਿੱਚ 50% ਇਹਨਾਂ ਨੂੰ ਕੋਟਾ ਹੁੰਦਾ ਸੀ ਡਿਸਕਾਊਂਟ ਹੁੰਦਾ ਸੀ ਉਹ ਡਿਸਕਾਊਂਟ ਬਿਲਕੁਲ ਬੰਦ ਕਰ ਦਿੱਤਾ ਗਿਆ ਜਿਹੜੀਆਂ ਪੈਸੇਂਜਰ ਗੱਡੀਆਂ ਨੇ ਉਹਨਾਂ ਨੂੰ ਮੇਲ ਗੱਡੀਆਂ ਐਵੇਂ ਬਣਾਤਾ ਉਹਦੇ ਨਾਲ ਉਹਦਾ ਕਿਰਾਇਆ ਵੱਧ ਗਿਆ ਜਦ ਕਿ ਸਟਾਪੇ ਸੇਮ ਹੈ ਟਾਈਮ ਸੇਮ ਲੱਗਦਾ ਨਾਉਂ ਦਾ ਮਿਲ ਰਹਾਤਾ ਹੈ ਉਹਦਾ ਕਿਰਾਇਆ ਵੱਧ ਗਿਆ ਕਿਉਂਕਿ ਜਿੰਨਾ ਕੁਛ ਆ ਪਬਲਿਕ ਸੈਕਟਰ ਜੁਨਟ ਹੈ ਸਾਰੇ ਦੇਜ ਦੇ ਵੇਚਦੇ ਐਸ ਵੇਲੇ ਦੇਸ਼ ੁੱਟ ਖੜਾ ਹੋਇਆ ਦੇਸ਼ਾਂ ਦੇਸ਼ ਨੇ ਐਸ ਵੇਲੇ ਮਨ ਬਣਾ ਲਿਆ ਇਨ ਦੇ ਵਿਰੁੱਧ ਵੋਟ ਕਰਨ ਦਾ ਔਰ راہુલ ਗਾਂਧੀ ਕੱਲ ਆ ਕੇ ਇਹ ਲੋਕਾਂ ਦੇ ਵਿੱਚ ਆਪਣੇ ਪੂਰਨ ਤੌਰ ਤੇ ਘਟ ਰੱਖਣਗੇ ਕਿ ਇੰਡੀਆ ਲਾਈਨ ਦੀ ਸਰਕਾਰ ਬਣੂਗੀ ਔਰ ਲੋਕ ਇਤੀਫਾਜ਼ਲੇ ਹੋਣਗੇ ਉਹਨਾਂ ਦਾ ਸਾਹਿਬ ਜਿਸ ਤਰ੍ਹਾਂ ਤੁਸੀਂ ਕਿਸਾਨਾਂ ਦੀ ਗੱਲ ਕੀਤੀ ਸੀ 700 ਤੋਂ ਵੱਧ ਕਿਸਾਨ ਸ਼ਹੀਦ ਹੋਏ ਨੇ ਸ਼ੁਕਰਨ ਦੀ ਮੌਤ ਰਹੀ ਹੈ ਲੇਕਿਨ ਉਸ ਤੋਂ ਬਾਅਦ ਫਿਰ ਤੋਂ ਪੰਜਾਬ ਪਹੁੰਚਦੇ ਨੇ ਮੋਦੀ ਸਾਹਿਬ ਸਿਰ ਤੇ ਪੱਗ ਜਿਹੜੀ ਬੱਜੀ ਹੁੰਦੀ ਉਹਨਾਂ ਦੇ ਕਿ ਲੱਗਦਾ ਕਿ ਉਸ ਪੱਗ ਦੀ ਇਲਾਜ ਰੱਖ ਲੈਣੀ ਚਾਹੀਦੀ ਸੀ ਕਿ ਜਦੋਂ ਉੱਥੇ ਜਾ ਰਹੇ ਸੀਗੇ ਕਿਸਾਨ ਬਿਲਕੁਲ ਉਹ ਤਾਂ ਰੱਖਣੀ ਚਾਹੀਦੀ ਆਪ ਨੂੰ ਵੀ ਤਾਂ ਕਿਸਾਨਾਂ ਦੇ ਗੋਲੀਆਂ ਚ ਚਲਾਈਆਂ ਹੀ ਪੱਗ ਬੱਦੀ ਨਹੀਂ ਕਿ ਪੱਗ ਰੱਖੀ ਗਈ ਹੈ ਉਹ ਵੀ ਕਿਸੇ ਨੇ ਆਪਣੇ ਸਿਰ ਤੇ ਬਣ ਕੇ ਉਹਨਾਂ ਦੇ ਸਿਰ ਤੇ ਰੱਖਤੀ ਹੋਣੀ ਇਹ ਤੇ ਹਾਲ ਹੋ ਗਿਆ ਸਾਡਾ ਸੋ ਮੋਦੀ ਜੀ ਨੇ ਜੋ ਹਾਲਾਤ ਪਾਇਆ ਕੀਤੇ ਉਹਦਾ ਜਵਾਬ ਐਤ ਕੀ ਲੋਕ ਦੇਣਗੇ ਉਹਨਾਂ ਨੂੰ ਬੇਫਿਕਰ ਹੋ ਮੜ ਬਣਿਆ ਲੋਕਾਂ ਦਾ ਸਰ ਅਜ ਕਾਰਪੇਸ਼ਨ ਦਾ ਕਰਾਰ ਕੀਤਾ ਗਿਆ ਤੁਹਾਡੇ ਵੱਲੋਂ ਵਿਰੋਧੀਆਂ ਦਾ ਕਹਿਣਾ ਵੀ ਇਹ ਸਿਰਫ ਇੱਕ ਪਬਲਿਸੀ ਅਸਿਸਟੈਂਟ ਆ 2 ਸਾਲ ਹੋ ਗਏ ਨੇ ਇਲੈਕਸ਼ਨ ਨਹੀਂ ਹੋਏ ਤੇ ਇਸ ਤਰ੍ਹਾਂ ਜਿਹੜੇ ਹੁਣ ਚੋਣਾ ਕਰਕੇ ਪਬਲਿਸੀ ਨਹੀਂ ਉਹ ਮਤਲਬ ਇਹ ਹੁੰਦਾ ਵੀ ਕੋਈ ਉਹਨਾਂ ਨੂੰ ਨਹੀਂ ਪਤਾ ਇਸ ਗੱਲ ਦਾ ਕੋਈ ਵਿਚਾਰੇ 73 ਨਾਲ ਜੁੜੇ ਅਸੀਂ ਹੁਣ ਸਾਰਾ ਸ਼ਹਿਰ ਘੁੰਮੇ ਜੋ ਹਾਲਾਤ ਨੇ ਸ਼ਹਿਰ ਦੇ ਇਹ ਸਿਰਫ ਲੋਕਾਂ ਨੂੰ ਅਵੇਅਰ ਕੀਤਾ ਕਿ ਉਹਨਾਂ ਨੇ ਤਾਂ ਜਵਾਬ ਪੁੱਛੋ ਤਾਂ ਤਾਂ ਜਾਂਦੇ ਨਹੀਂ ਹਲਕਿਆ ਚ ਹਮ ਹਰ ਕੋ ਗਲੀ ਗਲੀ ਤੁਰੇ ਫਿਰਦਾ ਹਰ ਕੋ ਬਰਕਰਰ ਤੁਰੇ ਫਿਰਦਾ ਲੋਕ ਜਵਾਬ ਪੁੱਛਣੇ ਨਾ ਤਾਂ ਨਹੀਂ ਕਾਰਪੋਰੇਸ਼ਨ ਦੇ ਇਲੈਕਸ਼ਨਾਂ ਨੂੰ ਲੈ ਕੇ ਕਾਰਪੋਰੇਸ਼ਨ ਦੀ ਲੈ ਉਹ ਹੀ ਤਾਂ ਕਾਰਪੋਰੇਸ਼ਨ ਇਲੈਕਸ਼ਨ ਕਰਕੇ ਮਾੜਾ ਹਾਲ ਹੋਇਆ ਨਾ ਸ਼ਹਿਰ ਦਾ ਹਾਂਜੀ ਜੀ ਇਲੈਕਸ਼ਨ ਦਾ ਜਵਾਬ ਪੁੱਛਣੇ ਕਿਉਂ ਨਹੀਂ ਕਰਦੇ ਦੋ ਸਾਲ ਤੇ ਲਾ ਨਹੀਂ ਪਤਾ ਲੱਗਾ ਵੀ ਉਹਦੇ ਜਦੋਂ ਦੀ ਟਿਨਰ ਖਤਮ ਹੋਇਆ ਤੋਂ ਬਾਅਦ ਕਹਿੰਦੇ ਹੁਣ ਇਹਨਾਂ ਨੇ ਉਹਨਾਂ ਦੇ ਵਿੱਚ ਆ ਕੇ ਮੇਰੀ ਮੇਰੀ ਗੱਲ ਮੇਰੀ ਗੱਲ ਨਹੀਂ ਸਮਝਦਾ ਕੋਈ ਮੜ ਕੋ ਗਲਤ ਕੰਮ ਤਾਂ ਨਹੀਂ ਕਰਤਾ ਕੋਈ ਗਲਤ ਕੰਮ ਕਰਤਾ ਜਿਹੜਾ ਕੋ ਨੁਕਸਾਨ ਹੋਇਆ ਉਹ ਸਪੀਡ ਦੇਰੇ ਜੋ ਜਾ ਕੇ ਆਪਣੇ ਅ ਰੈਲੀਆਂ ਦੇ ਵਿੱਚ ਅਸੀਂ ਤੁਹਾਨੂੰ ਕੁਝ ਨਹੀਂ ਕਹਿੰਦੇ ਉਹ ਲੋਕਾਂ ਨੂੰ ਵੇਅਰ ਕਰ ਰਹੇ ਜਿਨਾ ਜੇ ਫਰਜ਼ ਕਰੋ ਕੋਈ ਗਲਤ ਹੈ ਤੁਸੀਂ ਦੱਸ ਰਹੇ ਜਨਾ ਤੇ ਅਸੀਂ ਵੀ ਤੁਹਾਨੂੰ ਦੱਸਤਾ ਕਿ ਵੀ ਗਲਤ ਹੈ ਅਸੀਂ ਲੋਕਾਂ ਨੂੰ ਵੇਅਰ ਕੀਤਾ ਹੈ ਅਸੀਂ ਤਾਂ ਮੇਰੀ ਸਪੀਡ ਵੀ ਵੇਖ ਲਓ ਵੀ ਅਸੀਂ ਤੁਹਾਨੂੰ ਧਰਨਾ ਲਾਉਂਦਾ ਮਕਸਦ ਹੀ ਜਾਂ ਰੋਸ਼ਮਾਰੀ ਦਾ ਇੱਕੋ ਹੀ ਹੈ ਕਿ ਅਵੇਅਰ ਹੋ ਜਾਓ ਇਹਨਾਂ ਨੂੰ ਸਵਾਲ ਕਰੋ ਕਿ ਸਾਡੇ ਰਾਈਟ ਕਿ ਖੋਏ ਤੇ ਮੈਂ 4 ਸਾਲ 4 4 ਮਹੀਨੇ ਪਹਿਲਾਂ ਵੀ ਪਹਿਲਾਂ ਲੱਗਦਾ ਇਲੈਕਸ਼ਨ ਹੋ ਜਾਣੀ ਹੈ ਇੱਕ ਵਾਰੀ ਪੂਰੀ ਤਿਆਰੀ ਹੋ ਗਈ ਸੀ ਫੇਰੇ ਭੱਜ ਕੇ ਲੋਕ ਸਭਾ ਕਰਕੇ ਤੇ ਮੈਂ 4 ਮਹੀਨੇ ਪਹਿਲੇ ਸਾਰੇ ਮੁੱਦੇ ਡੀਸੀ ਨੂੰ ਔਰ ਕਮਿਸ਼ਨ ਨੂੰ ਬਿਠਾ ਕੇ ਕਹਿ ਚੁੱਕਾ ਹਾਂ ਸ਼ਹਿਰ ਦੇ ਮੜੇ ਹਾਲ ਤੇ ਸੋ ਇਸ ਕਰਕੇ ਜਦੋਂ ਲੋਕਾਂ ਨੇ ਜਵਾਬ ਮੰਗਣਾ ਹੈ ਉਹਦਾ ਜਵਾਬ ਦੇਣ ਬਸੇ ਲੀਆ ਉਹਨਾਂ ਸਾਹਿਬ ਅੰਮ੍ਰਿਤਸਰ ਦੇ ਲੋਕਾਂ ਨੇ ਤੇ ਮੂਡ ਬਣਾਇਆ ਕਿ ਕੁਜੀ ਸਿੰਘ ਮੋਹਜਾ ਨੂੰ ਉਹਨਾਂ ਨੇ ਆਪਣਾ ਲੋਕ ਸਭਾ ਦਾ ਉਮੀਦਵਾਰ ਬਣਾ ਕੇ ਭੇਜਣਾ 4 ਤਰੀਕ ਨੂੰ ਰਿਜ਼ਲਟ ਆਣਾ 6 ਸੇਮ ਡੇ ਹੀ ਸਤਿਗਾਂਛੀ ਦਰਬਾਰ ਸਾਹਿਬ ਕਹਿੰਦੇ ਢੋਲ ਵੱਜਦੇ ਹੋਣਗੇ ਦਲ ਖਾਲਸਾ ਜਿਹੜਾ ਵਾ ਉਹ ਕਹਿ ਰਿਹਾ ਕਿ 6 ਤਰੀਕ ਜਿਹੜਾ 7 ਤਰੀਕ ਨੂੰ ਜਿਹੜਾ ਆ ਸੈਲੀਬ੍ਰੇਸ਼ਨ ਕੀਤਾ ਹੈ ਕਿ ਤੁਸੀਂ ਇਤفاق ਰੱਖਦੇ ਹੋ ਸੀ ਨੂੰ ਬਿਲਕੁਲ ਬਿਲਕੁਲ ਦੇਖੋ ਜੋ ਵੀ ਜਿੰਨਾ ਦੇ ਵੀ ਮਨ ਦੇ ਵਿੱਚ ਕੋਈ ਇਹੋ ਜਿਹੀ ਗੱਲ ਹੈਗੀ ਅਸੀਂ ਲੋਕਾਂ ਦੇ ਨਾਲ ਆ ਲੋਕਨ ਮੰਨਦੇ ਉਦਾਂ ਹੀ ਹੋਏਗਾ ਉਹਨਾਂ ਨੇ ਸਰ ਸਿੱਧਾ ਸਿੱਧਾ ਕਿਹਾ ਵੀ 6 ਤਰੀਕ ਨੂੰ ਕੋਈ ਮੈਂ ਕੀ ਕਹਿੰਦਾ ਮੈਂ ਤੁਹਾਨੂੰ ਕੀ ਕਹਿ ਰਿਹਾ ਜਿੱਦਾਂ ਉਹਨਾਂ ਦੇ ਮਨ ਦੀ ਪਾਉਣਾ ਉਦਾਂ ਹੀ ਹੋਏਗਾ ਤਰਨਜੀਤ ਸਿੰਘ ਸੰਧੂਣਾ ਵੱਲੋਂ ਬੜੀ ਤਲਖੀ ਭਰੇ ਜ਼ਾਦ ਦੇ ਨਾਲ ਕਿਹਾ ਗਿਆ ਕਹਿੰਦੇ ਕਿ ਕਿਸਾਨ ਮੇਨਾਂ ਗੱਲਬਾਤ ਕਰਨ ਇੱਕ ਮੁੱਦਾ ਚੁੱਕ ਲੈਣ ਮੇਨਾਂ ਸਾਰੇ ਕਿਸਾਨ ਆ ਕੇ ਗੱਲ ਕਰਨ ਲੇਕਿਨ ਦਫ਼ਤਰ ਰਸਤਾ ਨਾ ਘੇਰਣ ਯਾਰ 24 35 40 ਸਾਲ ਹੋ ਗਏ ਆ ਉਹਨਾਂ ਦਫ਼ਤਰਾਂ 'ਚ ਬੈੰਦੇ ਆ ਜਿੱਥੇ ਕੋਈ ਬੰਦਾ ਅੰਦਰ ਨਹੀਂ ਵੜ ਸਕਦਾ ਮਹੀਨਾ ਮਹੀਨਾ ਉੱਥੇ ਜਿਹੜੀ ਪੰਜਾਬੀ ਕਮਿਊਨਿਟੀ ਆ ਨਾ ਜਿਹੜੀ ਯੂ ਐਸ اے 'ਤੇ ਉਹਨੂੰ ਪੁੱਛੋ ਜਦੋਂ ਇਹਨਾਂ ਕੋਈ ਮਤਲਬ ਮਿਲਣ ਦਾ ਸਮਾਂ ਲੈਣਾ ਹੁੰਦਾ ਸੀ ਤਾਂ ਉਹਨਾਂ ਨੂੰ ਪ੍ਰਾਈਮ ਮਿਨਿਸਟਰ ਹਾਊਸ ਅਮਰੀਕਾ ਤੋਂ ਫੋਨ ਕਰਾ ਕੇ ਆਉਣਾ ਪੈਂਦਾ ਸੀ ਪੀ ਐਮਓ ਤੋਂ ਇਹ ਮਿਲਦਾ ਸਮਾਂ ਲਈ ਸੀ ਦਿੰ ਹੁਣ ਵਿਚਾਰਿਆਂ ਨੂੰ ਉਹਨਾਂ ਲੋਕਾਂ ਦੇ ਜਿ ਤੁਰੇ ਤਰੇ ਫਿਰਦੇ ਫਿਰ ਉਹ ਅੱਕ ਜਾਂਦੇ ਆ ਕਿ ਆ ਕੀ ਹੋ ਰਿਹਾ ਉਹਨਾਂ ਨੇ ਇੰਨੇ ਲੋਕਾਂ ਦੀ ਵੇਖੀ ਨਹੀਂ ਘਟੇ ਕੀ ਲੱਗਦਾ ਇਸੇ ਕਰਕੇ ਫੋਰਨਰ ਚੈਨਲਸ ਨੂੰ ਇੰਟਰਵਿਊ ਦੇਣ ਤੋਂ ਇਨਕਾਰ ਕਰ ਰਹੇ ਨੇ ਕਿਉਂਕਿ ਬੜੀ ਯਾਰ ਅਸੀਂ ਵੀ ਕੋਸ਼ਿਸ਼ ਕੀਤੀ ਪਰ ਉਹ ਕਹਿੰਦੇ ਫੋਰਨਰ ਚੈਨਲਸ ਨੂੰ ਫੋਰ ਜੇ ਉਹਨਾਂ ਨੂੰ ਪਤਾ ਨਾ ਉਹ ਤੇ ਮੁੱਦੇ ਪਤਾ ਕੀ ਹੈ ਉਥੋਂ ਕਿਤਾ ਭੱਜੇ ਨੇ ਜੋ ਇਹਨਾਂ ਨੇ ਤੇ ਨੁਕਸਾਨ ਕੀਤਾ ਹੈ ਪੰਜਾਬੀ ਕਮਿਊਨਿਟੀ ਦਾ ਪੰਜਾਬੀ ਕਮਿਊਨਿਟੀ ਭੁੱਲਦੀ ਥੋੜਾ ਹੈ ਬਹੁਤ ਇਲੈਕਸ਼ਨ ਕੀਤਾ ਪਰ ਬਾਰ ਬਾਰ ਹੀ ਉਹਨਾਂ ਦਾ ਇੱਕ ਹੀ ਕਹਿਣਾ ਹੁੰਦਾ ਕਿ ਜਿਹੜੇ ਅਮਰੀਕਾ 'ਚ ਰਹ ਰਹੇ ਪੰਜਾਬੀ ਨੇ ਉਹ ਪੰਜਾਬ ਦੀ ਜਾਂ ਅਮਰitsar ਦੀ ਜਿਹੜੀ ਡਿਵੈਲਪਮੈਂਟ ਵਾਸਤੇ ਬਹੁਤ ਕੁਝ ਕਰਨਾ ਚਾਹੁੰਦੇ ਨੇ ਮੌਕਾ ਦਿੱਤਾ ਜਾਵੇ ਤੁਹਾਨੂੰ ਲੱਗਦਾ ਵੀ ਪਹਿਲਾਂ ਜਦੋਂ ਇਹ ਉੱਥੇ ਰਹੇ ਨੇ ਉਦੋਂ ਇਹਨਾਂ ਨੇ ਡਿਵੈਲਪਮੈਂਟ ਬਾਰੇ ਨਹੀਂ ਸੋਚਿਆ ਹੁਣ ਇਲੈਕਸ਼ਨ ਆ ਦੇ ਦੇਣਾ ਜੀ ਇਹੋ ਜਿਹਾ ਨਾ ਕਰਕੇ ਬਹੁਤ ਪੰਜਾਬੀ ਬੜੀ ਸਪੋਰਟ ਕਰਦੇ ਆ ਪੰਜਾਬ ਦੀ ਇਹਨਾਂ ਨੂੰ ਪਤਾ ਰਹੇ ਹੁਣ ਤੇ ਵਿਚਾਰਾਂ ਨੂੰ ਪਤਾ ਹੋਵੇ ਨਾ ਬਹੁਤ ਪੰਜਾਬੀ ਸਕੂਲ ਬਣਾਏ ਆ ਬਹੁਤ ਪੰਜਾਬੀ ਨੇ ਇੱਥੇ ਬੱਚੇ ਪੜਾਉਣ ਦੇ ਨੇ ਬਹੁਤ ਪੰਜਾਬੀ ਇਲਾਜ ਕਰਾਉਂਦੇ ਨੇ ਸੰਸਥਾਵਾਂ ਖ ਉਹਨਾਂ ਨੂੰ ਤੁਸੀਂ ਕੁਲਚੇ ਕਰਕੇ ਖਵਾਓ ਲੱਸੀਆਂ ਪਿਓ ਅੰਮ੍ਰਿਤਸਰ ਦੇ ਢੇੜੇ ਵਾਲੀ ਰੱਸੀ ਪਿਓ ਠੰਡੇ ਰਹਿਣ 4 ਤਰੀਕ ਨੂੰ ਰਿਜ਼ਲਟ ਆਉਣਾ ਹੈ 5 ਨੂੰ ਉਹਨਾਂ ਨੂੰ ਸੀਓਫ ਕਰਾਂਗੇ ਧੰਨਵਾਦ ਥੈਂਕ ਯੂ ਸੋ ਮਚ